ਸਾਈਡ ਤੇ ਲਾ ਲਓ ਵਾਹਿਗੁਰੂ ਜੀ, ਸਾਈਡ ਤੇ ਲਾ ਲਓ।
ਲਓ, ਇਹ ਬਾਬਾ ਬੋਤੇ ਵਾਲਾ ਦੇਖੇ ਨਾ ਗਰੇਵਾਲ ਦਾ ਖਾੜਾ, ਟੌਰ ਨਾਲ ਬੈਠਾ ਬੋਤੇ ਦੇ ਲਾਈਨਾਂ ਨਜ਼ਾਰੇ ਸਾਰਿਆਂ ਨਾਲੋਂ ਵਧੀਆ ਦੀਦਾ ਇੱਥੋਂ। ਹਾਂ ਬਈ, ਲੱਖਾਂ ਲੱਖਾਂ ਦੇ ਸ਼ੇਰ ਤੇ ਘੋੜੇ ਆ ਇਹ।
ਸਿਰੇ ਦਾ ਮੁਕਾਬਲਾ ਹੈ, ਸਿਰੇ ਦਾ ਮੁਕਾਬਲਾ ਹੈ।
ਸਾਜਨ ਸਾਜਨ ਕੋ ਸਾਹਿਬ, ਪਲੀਜ਼ ਜਲਦੀ ਆਓ ਕਰੀ ਲੜਾ ਲੈ ਤੁਮਕੋ, ਜਲਦੀ ਆਇਓ।
ਸੱਟ ਲੱਗ ਗਈ ਯਾਰ। ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅਸੀਂ ਆਏ ਸੀ ਫਰੀਦਕੋਟ ਬਾਬਾ ਫਰੀਦ ਜੀ ਦੇ ਮੇਲੇ ਤੇ, ਤੇ ਅੱਜ ਬਾਈ ਤਰੀਕ ਆ, ਨਗਰ ਕੀਰਤਨ ਸੀਗਾ ਤੇ ਹੁਣ ਟਾਈਮ ਮਿਲਿਆ। ਪਹਿਲਾਂ ਤਾਂ ਭਰਤ ਪਾਈ ਜਾਂਦੇ ਸੀ ਬਾਈ ਘਰੇ। ਤੇ ਕੋਸ਼ਿਸ਼ ਕਰਾਂਗੇ ਕਿ ਵਲੌਗ ਵਧੀਆ ਬਣਾ ਕੇ ਸੋਹਣਾ ਸੋਹਣਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ। ਤੇ ਬਾਕੀ ਬਾਈ ਆ ਆਪਣੇ ਨਾਲ। ਕਿਹੜੇ ਪਾਸੇ ਜਾਣਾ?
ਮੇਰੇ ਕੋਲ ਚੱਲ ਇੱਧਰ ਨੂੰ, ਆਪਣਾ ਹੀ ਥਾਂ ਤੇ ਆ।
ਤੇ
ਫਰੀਦਕੋਟ ਦੇ ਮੇਲੇ ਨਾਲ ਤਾਂ ਮੇਲਾ ਹੈ ਨਹੀਂ ਕੋਈ।
ਸਹੀ ਗੱਲ।
ਮੇਲੇ ਬਹੁਤ ਵੇਖੇ ਆ।
ਤੇ ਅਸੀਂ ਸਪੈਸ਼ਲੀ ਆਏ ਆ ਅੱਜ, ਘਰੇ ਕੰਮ ਵੀ ਸੀ।
ਤੀਜਾ ਦਿਨ ਹੋ ਗਿਆ ਅੱਜ।
ਹਾਂ, ਤੀਜਾ ਦਿਨ ਲਗਾਤਾਰ, ਪਰ ਵਲੌਗ ਅਸੀਂ ਅੱਜ ਹੀ ਬਣਾਈ ਜਾਂਦੇ ਆ। ਆ ਗਿਆ ਜੀ ਬਲਜਿੰਦਰਾ ਕਾਲਜ।
ਇੱਥੇ ਹੀ ਆ ਜਾਣਗੇ ਹਨਾ ਹਰਦੀਪ ਹੋਣੀ।
ਕੌਣ? ਹਾਂ, ਬਲਜਿੰਦਰਾ ਕਾਲਜ ਹੀ ਕਹਿ ਲਿਓ। ਤੇ ਗੱਤਕੇ ਦੇ ਮੁਕਾਬਲੇ ਹੋਣਗੇ ਤੇ ਗੁਰਦਾਸ ਮਾਨ ਵੀ ਇੱਥੇ ਪੜਿਆ। ਬਾਕੀ ਕਾਲਜ ਬਹੁਤ ਸੋਹਣਾ।
ਆ ਤੂੰ ਵੀ ਇੱਧਰ ਵੀ ਚੱਲ ਪਈ ਓਏ।
ਹਾਂ, ਆਪਾਂ ਨੂੰ ਸਹੀ ਗੱਲ ਆ। ਮੇਲਾ ਇੰਨਾ ਭਰਿਆ ਵਾ, ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਜਾਈਏ।
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਮਹਾਰਾਜ
ਹਾਂ ਬਾਈ, ਸਾਹਮਣੇ ਬਿਠਾਓ, ਢਾਈ ਸੌ ਰੁਪਇਆ ਦਓ, ਉਵੇਂ ਸਟੈਚੂ ਬਣਾ ਦਿੰਦਾ।
ਅਗਵਾਨ ਤੋਂ ਸਾਰੀਆਂ ਹੀ ਸੰਗਤਾਂ ਨੂੰ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਵਧਾਈਆਂ ਜੀ।
ਸਕੈਚ, ਸੌਰੀ ਸਕੈਚ।
ਹੈਲੋ ਹੈਲੋ। ਮੈਂ ਤਹਿ ਦਿਲੋਂ ਧੰਨਵਾਦੀ ਹਾਂ
ਨਿੱਕੇ ਨਿੱਕੇ ਬੱਚੇ ਹਾਂ, ਸਾਰੇ ਆਰਟ ਵਾਲੇ ਆ ਜਿਹੜਾ ਆਦੇ ਹੱਥੀਂ ਬਣਾ ਕੇ ਆਏ ਵੇ।
ਸੱਭਿਆਚਾਰਕ ਸਰਕਾਰੀ ਕਾਲਜ
ਬਹੁਤ ਸੋਹਣਾ, ਬਹੁਤ ਖੂਬ।
ਬਰਜਿੰਦਰਾ ਕਾਲਜ।
ਦੋਵੇਂ ਪਹਿਲਵਾਨ ਸਿਰੇ ਦੇ ਮੱਲ, ਇੱਥੋਂ ਪਤਾ ਲੱਗਦਾ ਮਿਹਨਤ ਲੱਗੀ ਦਾ।
ਜੁੱਤੀ ਦੇ ਮੁਕਾਬਲੇ
ਖਾਧੇ ਨੇ ਬਦਾਮ ਜੀ ਨੇ ਮੰਗਲਾ ਹੈ, ਉਸੇ ਨੇ ਹੀ ਗੋਡੀਆਂ ਲਵਾਉਣੀਆਂ ਹੈ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ ਹੈ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਇਹ ਖਾਧੀਆਂ ਖੁਰਾਕਾਂ ਦਾ ਪਤਾ ਲੱਗਦਾ ਹੈ ਕਿਹਨੇ ਕਿੰਨੀ ਕੁ ਮਿਹਨਤ ਲਾਈ ਹੈ, ਕਿੰਨੇ ਕੁ ਕਿਹਨੂੰ ਹੋਰ ਮਿਹਨਤ ਲਾਉਣੀ ਪੈਣੀ ਹੈ। ਦੋਵਾਂ ਪਹਿਲਵਾਨਾਂ ਦੇ ਦਰਮਿਆਨ ਸਿਰੇ ਦਾ ਮੁਕਾਬਲਾ ਹੈ, ਖੇਡਿਆ ਰਿਹਾ ਹੈ। ਆ ਲਾਸਟ ਮੁਕਾਬਲਾ ਦੋ ਨੰਬਰ ਮੈਟ ਤੇ ਖੇਡਿਆ ਰਿਹਾ ਹੈ।
ਲੱਖਾ ਕਮੈਂਟੇਟਰ ਭੋਲੂ ਵਾਲਾ।
ਸਿਰੇ ਦਾ ਮੁਕਾਬਲਾ ਹੈ, ਸਿਰੇ ਦਾ ਮੁਕਾਬਲਾ ਹੈ, ਸਿਰੇ ਦੇ ਮੱਲ ਸਟਰਗਲ ਚੱਲ ਰਿਹਾ ਹੈ, ਜ਼ੋਰ ਜ਼ੋਰ ਲੱਗ ਰਿਹਾ ਹੈ, ਵਾਹ ਗੱਭਰੂ ਹੈ। ਸਿਰੇ ਦਾ ਮੁਕਾਬਲਾ ਖੇਡਿਆ ਰਿਹਾ ਹੈ।
ਸਿਰੇ ਦਾ ਮੁਕਾਬਲਾ ਹੈ, ਸਿਰੇ ਦਾ ਮੁਕਾਬਲਾ ਹੈ।
ਸਾਜਨ ਸਾਜਨ ਕੋ ਸਾਹਿਬ ਪਲੀਜ਼ ਜਲਦੀ ਆਓ ਕਰੀ ਲੜਾ ਲੈ ਚਲੋ ਕੋਈ ਜਲਦੀ ਆ ਜਾਓ।
ਸੱਟ ਲੱਗ ਗਈ ਯਾਰ। ਉਹ ਜੀ ਆਪਾਂ ਇੱਧਰ ਬੁੱਕਾਂ ਵਾ ਹਨਾ, ਸਟਾਲ ਲੱਗਿਆ ਹੋਇਆ ਸੀਗਾ ਤੇ ਆਪਾਂ ਆਹ ਬੁੱਕ ਲਈ ਆ, ਸਿਆਣੇ ਕਹਿੰਦੇ ਨੇ, ਸਰਦਾਰ ਜਰਨੈਲ ਸਿੰਘ ਨੇ ਲਿਖੀ ਆ। ਤੇ ਇੱਧਰ ਬਾਈ ਜੀ ਨੇ ਆਹ ਲਈ ਆ, ਕਿੱਸਾ ਕਾਕਾ ਪ੍ਰਤਾਪੀ। ਇੱਕ ਆ ਨਾਵਲ ਬਈ, ਇਹ ਨਾ ਬਈ ਅਠਾਰਾਂ ਸੌ ਪੇਜ ਆ ਇਹਦਾ ਨਾਵਲ ਦਾ। ਵਿਖਾਵਾਂ, ਇੱਕ ਨਾਵਲ ਹੀ ਆ ਸ਼ਾਇਦ ਇਹ, ਇੱਕ ਨਾਵਲ ਹੀ ਨਾ ਹਨਾ, ਅਠਾਰਾਂ ਸੌ ਚੌਵੀ ਪੇਜ ਆ ਬਈ। ਮੋਗੇ ਦੇ ਬਾਈ ਨੇ ਲਿਖੀ ਆ ਇਹ, ਹਰਜਿੰਦਰ ਸਿੰਘ ਰਾਏ।
ਕਵਿਤਾ ਵਾ ਅਠਾਰਾਂ ਸੌ ਦੀ ਕਿਤਾਬ ਆ,
ਕਿਤਾ ਉਹਦੇ ਕਿਤਾਬਾਂ ਹੀ ਕਿੰਨੀਆਂ ਹੋਣੀਆਂ ਉਹ 'ਚ ਲੀਲਾ 'ਚ।
ਬਹੁਤ ਜ਼ਿਆਦੇ ਆ।
ਤੇ ਬਾਈ ਨੇ ਰੀਲ ਪਾਈ ਸੀ ਇਹਦੀ, ਬਹੁਤ ਚੱਲੀ ਜਾਂਦੀ ਹੈ ਪੇਜ ਤੇ। ਤੇ ਬਸ ਕੱਲ੍ਹ ਦੀ ਦਿਹਾੜੀ ਰਹਿ ਗਿਆ ਬਈ, ਜੇ ਕਿਸੇ ਨੇ ਲੈਣਾ ਤਾਂ ਆ ਕੇ ਕਿਤਾਬਾਂ ਦੇ ਸ਼ੌਕੀਨ ਆ ਤਾਂ ਲੈ ਲਓ। ਹਾਂਜੀ ਹਾਂ, ਬਹੁਤ ਘੈਂਟ ਆ। ਡੇਢ ਸੌ ਦੀ ਬਈ, ਔਨਲਾਈਨ ਦੋ ਸੌ ਦੀ ਸੀਗੀ। ਲਓ ਜੀ, ਬਾਸਕਿਟ ਦੇ ਮੁਕਾਬਲੇ ਦਿਖਾਉਣੇ ਤੁਹਾਨੂੰ। ਮੈਚ ਬਹੁਤ ਵਧੀਆ। ਲਓ ਜੀ, ਫਰੀਦਕੋਟ ਦਾ ਗੋਲ ਕਰਤਾ ਕਹਿੰਦੇ ਮੁੰਡਿਆਂ ਨੇ। ਇਹ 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 ਨਹੀਂ ਹੋਇਆ। ਜੈਨ university the out of state ਹੀ ਲੱਗਦੀ ਯਾਰ, ਬਾਹਰੋਂ ਹੀ ਆ ਕੋਈ। ਪਰ ਜਿਹੜੀ ਕਾਲੀ ਜਰਸੀ ਦੇ ਵਿੱਚ ਉਹ ਮੁੰਡੇ ਫਰੀਦਕੋਟ ਦੇ ਲਾ ਗਏ ਬਾਈ। ਲਓ ਬਈ, ਖੇਡਾਂ ਤੋਂ ਬਾਅਦ ਹੁਣ ਆਪਾਂ ਚੱਲਦੇ ਆਂ ਜਿੱਥੇ ਕਲਾਕਾਰ ਤੇ ਬਾਕੀ ਹੋਰ ਮੇਲਾ ਵਾ ਬਹੁਤ ਵਧੀਆ, ਉਹ ਵੀ ਤੁਹਾਨੂੰ ਦਿਖਾ।
ਮਾਰ ਕੇ ਫੋਨ ਉਹਨਾਂ ਨੂੰ।
ਉਹ ਵੀ ਆ ਰਹੇ ਮਗਰ ਬਈ, ਪਿੱਛੇ ਹੋਣਗੇ ਜਾਂ ਅੱਗੇ ਹੋਣਗੇ ਅੱਗੇ, ਕਿਉਂਕਿ ਉਹ ਆਪਣਾ ਪਹਿਲਾਂ ਤੁਰ ਪਏ ਹੋਣੇ।
ਆਪਣੇ ਅੱਗੇ ਆ ਕਿ ਪਿੱਛੇ ਆ? ਨੀਵੇਂ ਆ।
ਤੇ ਉਹ ਵੀ ਤੁਹਾਨੂੰ ਦਿਖਾਉਨੇ ਆ। ਫੋਨ ਨੂੰ ਆਪਾਂ ਕਰਦੇ ਬੰਦ ਤੇ ਪਾਉਣੇ ਜੇਬ 'ਚ, ਕਿਉਂਕਿ ਇਹ ਵਲੌਗ ਬਣਾਉਂਦਾ ਕੋਈ ਨਾਲ ਹੀ ਲੈ ਜੇ, ਖੋ ਕੇ ਨਾ ਲੈ ਜੇ, ਆਓ ਵਲੌਗ ਹੀ ਨਾ ਮਹਿੰਗਾ ਪੈ ਜੇ ਕਿਤੇ।
ਖੋ ਕੇ ਨਾ ਲੈ ਜੇ ਕੋਈ। ਨਾਲੇ ਗਾਂਹ ਲੰਗਰ ਛਕੀਏ ਫਿਰ ਲੰਗਰ।
ਹਾਂਜੀ, ਲੰਗਰ, ਹਾਂ ਲੰਗਰ ਵੀ ਛਕਣਾ। ਹਲੋ ਵੀਰੇ,
ਨਹੀਂ ਨਹੀਂ ਲਾਜ਼ਮੀ ਯਾਰ।
ਤੇ ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਮੇਲਾ ਦਿਖਾਉਣੇ ਜਾ ਕੇ ਅੱਗੇ। ਲਓ ਜੀ, ਠੰਡੀ ਲੱਸੀ ਦਾ ਲੰਗਰ ਲਓ ਤੁਸੀਂ, ਕੋਈ ਨਹੀਂ,
ਉਹਨਾਂ ਨੂੰ ਕਹਿ ਲੱਸੀ ਪੀਣੀ ਤਾਂ ਆਇਓ ਕਿ ਗਾਂਹ ਨਿਕਲ ਗਏ।
ਉਹ ਗਾਂ ਲੰਘੇ ਹੋਣੇ ਹੁਣ। ਇਹ ਹਾਂ ਇੱਥੇ ਸਾਹ ਸੌਖਾ ਅੱਜ ਕੱਲ੍ਹ, ਉਦੋਂ ਇੱਥੇ ਕੀ ਹਾਲ ਸੀਗਾ, ਪਾਣੀ ਵੇਦੀ ਕੱਢਿਆ ਆਪਾਂ ਇੱਥੇ ਮੋਟਰਸਾਈਕਲ।
ਆਹੀ ਐਂਟਰੀ ਆ।
ਹਾਂ ਬਈ,
ਬੜੀ ਛੇਤੀ ਆ ਗਏ ਆਪਾਂ।
ਲਓ ਜੀ, ਅਸੀਂ ਪਹੁੰਚ ਗਏ ਚੜੋਲਾਂ ਵਾਲੇ ਮੇਲੇ 'ਚ। ਚੜੋਲ,
ਚੰਡੋਲ ਕਿ ਝੂਲੇ ਚੰਡੋਲ।
ਮੈਂ ਵੀ ਇਹੀ ਸੋਚਦਾ ਸੀ
ਮੈਂ ਲੱਗਦਾ ਤਾਂ ਕੋਈ ਵਾਲੀਬਾਲ ਸੀ ਨਹੀਂ ਆਈ।
ਬੱਸ ਦਾ
ਜਿਵੇਂ ਜਿਵੇਂ
ਫਿਰ ਵਾਰੀ ਵਾਰੀ ਮੇਲਾ ਵੇਖਿਆ ਆਵਾਂਗੇ, ਪਹਿਲਾਂ ਤੁਸੀਂ ਬਹਿ ਜਾਓ ਫਿਰ ਮੈਂ ਬਹਿ ਜਾਊਂਗਾ।
ਮੈਨੂੰ ਨਹੀਂ ਲੱਗਦਾ।
ਆਹ ਦੇਖ ਉਸਤਾਦ, ਓਏ ਬਾਈ, ਓਏ ਹੋਏ ਹੋਏ ਹੋਏ, ਇਹ ਅੱਜ ਦੀ ਦਿਹਾੜੀ ਆ ਬਾਈ।
ਨਹੀਂ ਨਹੀਂ, ਇਹ ਤਾਂ ਬਹੁਤ ਦਿਨ ਆਏ।
ਇਹ ਕੱਢ ਦੋ ਬਾਈ,
ਆ ਲੈ ਜਾਂਦੀ, ਆ ਜਾਂਦੀ ਗੱਡੀ
ਫੋਨ ਲਾਣਾ ਜਮਾ
ਗਿੱਟਿਆਂ, ਉਹ ਹੋ ਹੋ ਲੱਤਾਂ ਦਾ ਬੁੱਕਾ ਹਾਲ ਤੇ ਗਾਂਹ ਬੰਦਿਆਂ ਦਾ ਕੀ ਹਾਲ ਹੋਊਗਾ।
ਬਾਈ। ਹੈ
ਅੱਜ ਤਾਂ ਯਾਰ ਬਹੁਤ ਜ਼ਿਆਦਾ ਇਕੱਠ ਨਹੀਂ ਹੈਗਾ
ਸਾਨੂੰ ਘੱਟੋ ਘੱਟ ਵੀ ਅੱਧਾ ਪੌਣਾ ਘੰਟਾ ਹੋ ਗਿਆ ਟ੍ਰੈਫਿਕ 'ਚ ਵੜਿਆਂ ਨੂੰ ਪਾਰਕਿੰਗ ਲਈ, ਹਨਾ ਬਾਈ?
ਪੂਰਾ। ਹਾਂ ਹਾਂ,
ਪਾਰਕਿੰਗ ਦੇ ਲਈ ਹੀ ਮੇਲਾ ਔਰ ਰਹਿ ਗਿਆ। ਆਹ ਗੱਟ ਦੇਖੋ, ਆਏ ਆ ਵੀ ਪਾਰਕਿੰਗ ਫੁੱਲ, ਸਾਰੀਆਂ ਪਾਰਕਿੰਗ ਫੁੱਲ, ਫੁੱਲੋ ਫੁੱਲ ਹੋਇਆ ਪਿਆ ਕੰਮ। ਓਏ ਹੋਏ ਹੋਏ। ਲਓ ਜੀ, ਆਪਾਂ ਪਹੁੰਚ ਗਏ ਸੀ ਮੇਨ ਮੇਲੇ ਤੇ। ਇਕੱਠ ਦੇਖੋ ਬਾਈ, ਮਸਾਂ ਸਕੂਟਰੀ ਤੇ ਮੋਟਰਸਾਈਕਲ ਪਾਰਕ ਕਰਕੇ ਆਏ ਆ। ਹੋਏ ਹੋਏ, ਗੱਡੀ ਅਸੀਂ ਤਾਂ ਨਹੀਂ ਲੈ ਕੇ, ਸਾਨੂੰ ਪਤਾ ਸੀਗਾ ਵੀ ਟ੍ਰੈਫਿਕ ਇੰਨਾ ਹੀ ਹੋਣਾ।
ਵਿਊ ਦੇਖੋ ਤੁਸੀਂ, ਜ਼ਿੰਦਗੀ 'ਚ ਪਹਿਲੀ ਵਾਰੀ ਇੰਨਾ ਭਰਿਆ ਮੇਲਾ ਦੇਖਿਆ।
ਪਾਈਨਐਪਲ ਹੈ।
ਓ ਵਾਹਿਗੁਰੂ, ਜ਼ਿੰਦਗੀ।
ਗੱਲ ਹੋ ਗਈ।
ਹਾਂਜੀ,
ਪਹਿਲਾਂ ਲੰਗਰ ਨਹੀਂ ਛਕਿਆ ਜਾਂਦਾ।
ਅੱਜ ਤਾਂ ਵੇਖੋ ਤੁਸੀਂ, ਫੈਨ ਵੀ ਬਹੁਤ ਮਿਲ ਰਹੇ ਬਾਈ ਦੇ। ਆ ਝੂਲਾ ਭੰਨ ਗਿਆ ਕੋਈ ਇੱਕ ਹੋਰ ਨਹੀਂ, ਹੋਕੀ ਲਾ ਦੀ ਉਹਨਾਂ ਨੂੰ, ਉਹਨੂੰ ਪਤਾ ਲੱਗ ਗਿਆ। ਹਾਂ, ਆ ਜਾਓ। ਤੇ ਓਏ ਹੋਏ, ਪਤਾ ਹੀ ਨਹੀਂ ਲੱਗ ਰਿਹਾ, ਇੰਨੀ ਜ਼ਿਆਦਾ ਗਰਮੀ। ਹਾਂ ਬਈ, ਲੱਖਾਂ ਲੱਖਾਂ ਦੇ ਸ਼ੇਰ ਤੇ ਘੋੜੇ ਆ ਇਹ। ਇਹ ਬਾਈ ਸੇਵਕ ਨੇ ਵੀਡੀਓ ਪਾਈ ਸੀ ਪਿਛਲੀ ਵਾਰੀ ਮੇਲੇ ਤੇ, ਤਾਂ ਕਰਕੇ ਰੇਟਾਂ ਦਾ ਪਤਾ ਮਾੜਾ ਮੋਟਾ। ਬਹੁਤ ਮਹਿੰਗੇ ਸ਼ੇਰ ਆ ਇਹ। ਕਿੰਨਾ ਭਾਰਾ ਮੇਲਾ ਯਾਰ। ਜੇ ਬਈ ਤੁਸੀਂ ਵੀ ਆਏ ਆ ਨਾ ਇਹ ਮੇਲੇ ਤੇ, ਜਾਂ ਆਪਣਾ ਵਲੌਗ ਦੇਖ ਕੇ ਹਨਾ, ਜਾਂ ਪਹਿਲਾਂ ਵੀ ਆਏ ਆ, ਤਾਂ ਯਾਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ। ਮੈਂ ਤਾਂ ਯਾਰ ਪਹਿਲੀ ਵਾਰੀ ਆਇਆ ਤੇ ਬਹੁਤ ਘੈਂਟ ਆ ਕੰਮ ਯਾਰ। ਲਓ ਇਹ ਬਾਬਾ ਬੋਤੇ ਵਾਲਾ ਦੇਖੇ ਨਾ, ਗਰੇਵਾਲ ਦਾ ਖਾੜਾ, ਟੌਰ ਨਾਲ ਬੈਠਾ ਬੋਤੇ ਦੇ, ਲਾਈਨਾਂ ਨਜ਼ਾਰੇ। ਸਾਰਿਆਂ ਨਾਲੋਂ ਵਧੀਆ ਦੀਦਾ ਇੱਥੋਂ। ਨਾ ਬਾਈ, ਦੰਦੀ ਦੁੰਦੀ ਵੱਢ ਦਿੰਦਾ ਬਾਅਦ ਚ।
ਹਾਂਜੀ, ਇਹ ਸੀ ਸਾਡਾ ਅੱਜ ਦਾ ਬਾਬਾ ਫਰੀਦ ਜੀ ਦਾ ਵਲੌਗ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜੇ ਤੁਸੀਂ ਵੀ ਬਾਬਾ ਫਰੀਦ ਜੀ ਦੇ ਮੇਲੇ ਤੇ ਆਏ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਲਾ ਕਿਸ ਤਰ੍ਹਾਂ ਦਾ ਲੱਗਾ। ਮਿਲਦੇ ਆ ਜੀ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।